ਹੈਲੋ ਮੈਡਮ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ, ਮੈਂ ਹਰਜੀਤ ਬੋਲਦਾ ਜੀ।
ਹਾਂਜੀ, ਬੋਲੋ।
ਕੱਲ੍ਹ ਅਸੀਂ ਦਵਾਈ ਲੈਣ ਆਏ ਸੀ ਤੁਹਾਡੇ ਕੋਲੇ।
ਹਾਂਜੀ।
ਅਤੇ ਤੁਸੀਂ ਉਹ ਦਵਾਖਾਨੇ ਤੋਂ ਬੋਲਦੇ ਹੋ ਨਾ ਜੀ ਉੱਥੋਂ?
ਹਾਂਜੀ ਹਾਂਜੀ।
ਤੁਸੀਂ ਇਹੋ ਜਿਹੀ ਕਿਹੋ ਜਿਹੀ ਦਵਾਈ ਦਿੱਤੀ ਹੈ ਜੀ, ਸਾਡੇ ਤਾਂ ਹੁਣ ਸਾਰਾ ਕੰਮ ਹੀ ਖਰਾਬ ਕਰ ਦਿੱਤਾ ਜੀ ਤੁਸੀਂ ਤਾਂ।
ਕੀ ਹੋ ਗਿਆ?
ਹੋ ਗਿਆ ਤਾਂ ਹੁਣ ਬਹੁਤ ਕੁਝ ਹੋਇਆ ਜੀ। ਮੈਂ ਇਹ ਤੁਸੀਂ ਉਹਦੇ ਅੱਗੇ ਇਹ ਲਿਖ ਰੱਖਿਆ ਹੈਗਾ ਵੀ ਪਤਲਾਪਨ ਨੂੰ ਮੋਟਾਪਨ ਕਰਾਓ, ਸ਼ੀਘਰ ਪਤਨ ਦਾ ਇਲਾਜ ਕਰਾਓ, ਇਹ ਕਰਾਓ, ਉਹ ਕਰਾਓ, ਸਾਰਾ ਸਹੀ ਸਹੀ ਬੋਲ ਰਿਹਾ ਨਾ ਮੈਂ ਜੀ ਇਹ?
ਹਾਂਜੀ ਹਾਂਜੀ, ਉਹੀ ਆ।
ਪਰ ਤੁਸੀਂ ਇਹੋ ਜਿਹੀ ਕਿਹੜੀ ਦਵਾਈ ਦੇ ਦਿੱਤੀ, ਮੇਰਾ ਤਾਂ ਜਿੰਨੀ ਮੈਂ ਤਾਂ ਉਮੀਦ ਹੀ ਨਹੀਂ ਕੀਤੀ ਸੀ ਉਸ ਤੋਂ ਵੀ ਜ਼ਿਆਦਾ ਮੋਟਾ ਹੋ ਗਿਆ ਜੀ ਉਹ ਤਾਂ।
ਚੰਗੀ ਗੱਲ ਹੈ, ਫਿਰ ਮੋਟਾ ਹੋ ਗਿਆ ਤਾਂ।
ਤਾਂ ਦੇਖੋ ਜੀ, ਹੁਣ ਮੋਟਾ ਹੋਣ ਦੀ ਵੀ ਕੋਈ ਹੱਦ ਹੁੰਦੀ ਹੈ ਜੀ ਕੋਈ, ਇਹ ਤਾਂ ਕੋਈ ਹਾਲ ਥੋੜ੍ਹੀ ਹੈ ਵੀ ਮੋਟਾ ਹੀ ਮੋਟਾ ਹੋਈ ਜਾਵੇ, ਮੈਂ ਮੱਚੀ ਜਾ ਰਿਹਾ ਬੁਰੇ ਤਰੀਕੇ ਨਾਲ।
ਹਾਂ, ਕੰਟਰੋਲ ਨਹੀਂ ਹੋ ਰਿਹਾ।
ਹੂੰ। ਕੰਟਰੋਲ ਨਹੀਂ ਜੀ, ਮੈਨੂੰ ਲੱਗਦਾ ਤੁਸੀਂ ਅੰਦਰ ਦਵਾਈ ਦਵੂਈ ਪਤਾ ਨਹੀਂ ਕਿਹੜੀ ਪਾ ਕੇ ਦੇਤੀ ਅਤੇ ਉਹ ਤਾਂ ਮੋਟੇ 'ਤੇ ਮੋਟਾ ਹੋਈ ਜਾਂਦਾ। ਉਹ ਤਾਂ ਦੱਸੋ ਹੁਣ ਕੀ ਕਰੀਏ ਉਸ ਚੀਜ਼ ਦਾ ਇਲਾਜ ਕੀ ਕਰੀਏ, ਇਲਾਜ ਦੱਸੋ ਕੀ ਕਰੀਏ।
ਦੇਖੋ, ਅੱਜ ਕੱਲ ਮੁੰਡੇ ਪਾਲਦੇ ਵੀ ਮੋਟਾ ਹੋਵੇ, ਤੁਸੀਂ ਕਹਿੰਦੇ ਮੋਟਾ ਹੋ ਗਿਆ ਤਾਂ ਹੈਂ।
ਦੇਖੋ ਜੀ, ਹੁਣ ਐਡਾ ਮੋਟਾ ਹੁਣ ਮੈਂ ਲੈ ਲੈ ਕੇ ਕੀ ਕਰੂੰਗਾ? ਹੁਣ ਐਡਾ ਮੋਟਾ ਮੇਰੇ ਕੋਲ ਆ ਗਿਆ ਤਾਂ ਹੁਣ ਸਾਹਮਣੇ ਵਾਲੇ ਨੂੰ ਮਾਰਨਾ ਥੋੜ੍ਹੀ ਹੈ। ਮੋਟੇ ਹੋਣ ਦੀ ਵੀ ਕੋਈ ਹੱਦ ਹੁੰਦੀ ਹੈ ਕਿਸੇ ਚੀਜ਼ ਦੀ, ਕੋਈ ਸਿਸਟਮ ਹੁੰਦਾ, ਕੋਈ ਹੋਰ ਹੁੰਦਾ। ਹੂੰ।
ਨਹੀਂ, ਉਹ ਤਾਂ ਹੋ ਜੂਗਾ ਠੀਕ, ਕੇਰਾ ਦਵਾਈ ਦਾ ਅਸਰ ਹੈ ਨਾ, ਠੀਕ ਹੋ ਜੂਗਾ। ਹੋਜੂਗਾ ਨੋਰਮਲ ਹੋ।
ਨਹੀਂ ਜੀ, ਹੁਣ ਨਹੀਂ ਜੀ, ਹੁਣ ਦੱਸੋ, ਹੁਣ ਅਸੀਂ ਘਰੇ ਵੀ ਜਵਾਬ ਦੇਣਾ ਹੁੰਦਾ, ਹੁਣ ਐਡੇ ਵੱਡੇ ਮੋਟੇ ਦਾ ਅਸੀਂ ਹੁਣ ਘਰੇ ਕੀ ਕਰੀਏ ਦੱਸੋ।
ਨਹੀਂ, ਉਹ ਠੀਕ ਹੋਜੂਗਾ ਇੱਕ ਵਾਰ ਤਾਂ।
ਹੁਣ ਮੱਚੀ ਜਾ ਰਿਹਾ ਜੀ ਬੁਰੇ ਤਰੀਕੇ ਨਾਲ, ਇਹਦੀ ਹਾਲਾਤ ਜਿਹੜੇ ਹੈਗੇ ਬਹੁਤ ਜ਼ਿਆਦਾ ਬਿਹਤਰ ਹੋਏ ਪਏ, ਬਹੁਤ ਜ਼ਿਆਦਾ ਹਾਲਾਤ ਖਰਾਬ ਹੋਏ ਪਏ ਹੈ। ਤੁਸੀਂ ਤਾਂ ਇਹ ਕਹਿ ਦਿੰਦੇ ਹੋ ਕਿ ਕੀ ਹੁੰਦਾ ਕੀ ਹੁੰਦਾ, ਹੁਣ ਜਿਹਦੇ ਨਾਲ ਹੁੰਦਾ ਹੁਣ ਜਿਹਦੇ ਹੁਣ ਤਨ 'ਤੇ ਲੱਗਦੀ ਹੈ ਉਹੀ ਜਾਣਦਾ, ਹੁਣ ਦੂਜਾ ਹੁਣ ਇਸ ਦੇ ਬਾਰੇ ਕੀ ਜਾਣਦਾ ਹੋਊਗਾ, ਦੱਸੋ ਤੁਸੀਂ।
ਕੀ ਜ਼ਿਆਦਾ ਹੋ ਰੱਖਿਆ?
ਜ਼ਿਆਦਾ ਹੋ ਰੱਖਿਆ ਜੀ, ਹੁਣ ਤੁਸੀਂ ਆ ਕੇ ਜਾਂ ਤਾਂ ਲੈ ਕੇ ਦੇਖੋ ਹੁਣ ਮੋਟਾ ਕਿਵੇਂ ਲਈਦਾ, ਹੁਣ ਫਿਰ ਪਤਾ ਲੱਗੇਗਾ ਤੁਹਾਨੂੰ।
ਮੈਂ ਨਾ ਆ ਕੇ ਲੈ ਕੇ ਦੇਖਾਂ।
ਹਾਂ, ਦੇਖੋ ਜੀ ਆ ਕੇ ਫਿਰ ਸੋਚੀ, ਹੋਰ ਕੌਣ ਲੈ ਕੇ ਦੇਖੇ ਹੁਣ ਜੋ ਸਾਡੇ ਘਰ ਦੀਆਂ ਹੈਗੀਆਂ ਉਹ ਤਾਂ ਹੁਣ ਲੈਂਦੀਆਂ ਨਹੀਂ, ਉਹ ਕਹਿੰਦੀ ਵੀ ਐਡਾ ਮੋਟਾ ਅਸੀਂ ਨਹੀਂ ਲੈਣੀ, ਵੀ ਪਹਿਲਾਂ ਤੁਹਾਡਾ ਇੰਨਾ ਪਤਲਾ ਸੀ ਅਤੇ ਹੁਣ ਤੁਸੀਂ ਇੱਕ ਦਿਨ 'ਚ ਮੋਟਾ ਕਰਾ ਤਾ, ਹੁਣ ਇੰਨਾ ਮੋਟਾ ਅਸੀਂ ਕਿਵੇਂ ਲਵਾਂਗੇ, ਕਿਵੇਂ ਨਹੀਂ। ਹੂੰ।
ਨਹੀਂ, ਦਵਾਈ ਨਾਲ ਇੰਨਾ ਜ਼ਿਆਦਾ ਵੀ ਨਹੀਂ ਹੁੰਦਾ ਜਿੰਨਾ ਤੁਸੀਂ ਦੱਸ ਰਹੇ ਹੋ।
ਨਹੀਂ ਜੀ, ਤੁਸੀਂ ਜੇ ਵੀਡੀਓ ਕਾਲ ਕਰਕੇ ਦੇਖ ਲਓ ਜੀ, ਆਪਾਂ ਦਿਖਾ ਦਾਂਗੇ ਤੁਹਾਨੂੰ ਜੀ, ਇਹੋ ਜਿਹੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਆਪਾਂ ਨੂੰ।
ਨਹੀਂ ਨਹੀਂ, ਦੇਖਣਾ ਨੀ ਗਾ।
ਅੱਛਾ, ਮਤਲਬ ਤੁਸੀਂ ਦੇਖਦੇ ਨਹੀਂ ਤੁਸੀਂ?
ਨਹੀਂ, ਫਿਰ ਮੈਂ ਕੀ ਦੇਖਣਾ ਨਾ।
ਮਤਲਬ ਦੇਖਿਆ ਨਹੀਂ ਤੁਸੀਂ ਕਦੇ?
ਮੈਂ ਨਹੀਂ ਦੇਖਿਆ।
ਨਹੀਂ ਦੇਖਿਆ ਤਾਂ ਫਿਰ ਦਿਖਾ ਦਿੰਦੇ ਹਾਂ ਜੀ ਫਿਰ।
ਨਹੀਂ ਜੀ।
ਕਿਉਂ ਨਹੀਂ ਦੇਖਣਾ ਜੀ ਫਿਰ ਦੱਸੋ।
ਜਿਹੜੀ ਦੇਖਣ ਵਾਲੀ ਚੀਜ਼ ਦੇਖਣੀ ਚਾਹੀਦੀ ਹੈ ਜੀ, ਉਹ ਤਾਂ ਹੈ ਨਾ।
ਦੇਖ।
ਉਹ 'ਚ ਦਿੱਕਤ ਕੀ ਹੈ? ਦੇਖਣ ਵਾਲੀ ਚੀਜ਼ ਤਾਂ ਦੇਖਦੇ ਹੀ ਹੁੰਦੇ ਆ ਸਾਰੇ ਲੋਕ।
ਕੋਈ ਨਾ, ਤੁਸੀਂ ਹੋਰ ਲੈ ਲਓ ਜੀ ਟੈਬਲੇਟ ਕੋਈ, ਆ ਜਾਓ ਦੇਖ ਲਾ।
ਹੁਣ ਤਾਂ ਦੱਸੋ ਜੀ, ਜਿਹੜੀ ਚੀਜ਼ ਉਸ ਨਾਲ ਲਈ ਦੀ ਹੈ ਉਹ ਹੀ ਨਹੀਂ ਲੈ ਸਕਦੇ ਜੀ, ਹੁਣ ਟੈਬਲੇਟ ਦਾ ਕੀ ਲਈਏ?
ਮਤਲਬ ਤੁਸੀਂ ਇੱਥੇ ਆ ਜਾਓ ਜੀ।
ਉਹ ਤਾਂ ਐਂ ਸੁੱਜਿਆ ਪਿਆ ਜੀ ਜਿਵੇਂ ਉੱਪਰ ਮੱਖੀਆਂ ਲੜੀਆਂ ਹੁੰਦੀਆਂ ਜੀ। ਦੱਸੋ ਹੁਣ ਇਹਦਾ ਹੁਣ ਅਸੀਂ ਕੀ ਕਰੀਏ, ਦੱਸੋ? ਉਹਨੂੰ ਅਸੀਂ ਐਂ ਮੱਚੀ ਜਾ ਰਿਹਾ ਬੁਰੇ ਤਰੀਕੇ ਦੇ ਨਾਲ, ਜਮਾਂ ਹੀ ਮਾਹੌਲ ਸਾਰਾ ਖਰਾਬ ਹੋਇਆ ਪਿਆ, ਸਾਰਾ ਸਿਸਟਮ।
ਤੁਸੀਂ ਇੱਕ ਵਾਰ ਔਖੇ ਸੌਖੇ ਦੇਖ ਲਓ, ਕੋਈ 2 ਦਿਨ ਦੇਖ ਲਓ, ਬਾਅਦ ਵਿੱਚ ਕੋਈ ਹੋ ਜੂਗਾ ਇਹਨਾਂ ਦਾ ਅਸਰ ਘੱਟ ਤੇ ਠੀਕ ਨੋਰਮਲ ਹੋ ਜੂਗਾ।
ਨਹੀਂ, ਔਖੇ ਸੌਖੇ ਹੁਣ ਕਿਹਦਾ ਦੇਖ ਲਈਏ ਅਸੀਂ, ਕਿਹਨੂੰ ਦੇਖ ਲਈਏ?
ਤੁਸੀਂ ਇੱਥੇ ਆ ਜਾਓ, ਤੁਹਾਨੂੰ ਹੋਰ ਦੇ ਦਾਂਗੇ ਟੈਬਲੇਟ ਵਗੈਰਾ, ਸੈੱਟ ਹੋ ਜੂਗਾ ਉਹਦੇ ਨਾਲ।
ਤੁਸੀਂ ਦੇ ਦੋਗੇ ਫਿਰ ਜੀ?
ਹਾਂ, ਮੈਂ ਦੇ ਦੂੰਗੀ।
ਕੀ ਦੇ ਦੋਗੇ ਤੁਸੀਂ?
ਟੈਬਲੇਟ।
ਅੱਛਾ, ਟੈਬਲੇਟ ਆ ਕੀ, ਮੈਂ ਤਾਂ ਕੁਛ ਹੋਰ ਸਮਝੀ ਬੈਠਾ ਸੀ ਜੀ।
ਹੋਰ ਤੁਸੀਂ ਕੀ ਲੈਣਾ? ਫਿਰ ਇੰਨਾ ਮੋਟਾ ਤਾਂ ਤੁਸੀਂ ਕਹਿ ਰਹੇ ਹੋ, ਤੁਹਾਡੇ ਘਰ ਦੇ ਡਰ ਰਹੇ, ਫਿਰ ਮੈਂ ਨਾ ਡਰੂੰਗੀ।
ਜਿਹੜੇ ਚੀਜ਼ ਵਾਸਤੇ ਦਵਾਈ ਲਈ। ਹੁਣ ਤੁਸੀਂ ਮੋਟਾ ਕੀਤਾ, ਤੁਸੀਂ ਲਓ, ਹੁਣ ਮੈਂ ਇਹਦਾ ਕੀ ਕਰਾਂ ਦੱਸੋ, ਹੁਣ ਮਿਰਚਾਂ ਕੁੱਟਾਂ ਇਹਦੇ ਨਾਲ?
ਇੰਨਾ ਮੋਟਾ ਲੈਣ ਦੀ ਮੇਰੀ ਵੀ ਤਾਂ ਸਰਦਾ ਨਹੀਂ ਹੈ ਨਾ।
ਲਓ ਨਾ ਤੁਸੀਂ ਫਿਰ, ਐਂ ਥੋੜ੍ਹੀ ਹੁਣ ਮੈਂ ਕਿਹਨੂੰ ਦੇਵਾਂ, ਹੁਣ ਮੈਂ ਦੱਸੋ ਹੁਣ ਕਿੱਧਰ ਜਾਵਾਂ, ਕਿਹੜੇ ਖੂਹ 'ਚ ਜਾਵਾਂ, ਕਿਹੜੇ।
ਇਹਦੇ ਵਿੱਚੋਂ ਨਾ, ਮੇਰੀ ਗੱਲ ਸੁਣੋ, ਹੱਥ ਨਾਲ ਕਰੋ, ਇਹਦੇ ਅੜੰਗਾ ਜਿਹੜਾ ਅੰਦਰਲਾ ਉਹ ਕੱਢ ਦੋ, ਫਿਰ ਨੋਰਮਲ ਹੋ ਜਾਊਗਾ। ਜੇ ਕੋਈ ਨਹੀਂ ਲੈ ਰਿਹਾ ਤਾਂ।
ਨਹੀਂ ਨਹੀਂ, ਐਂ ਨਹੀਂ ਨਿਕਲਣ ਦਾ ਨਹੀਂ ਹੈ ਜੀ। ਤੁਸੀਂ ਗੱਲ ਨੂੰ ਤੁਸੀਂ ਸਿਚੁਏਸ਼ਨ ਨਹੀਂ ਸਮਝ ਰਹੇ ਕਿ ਮੇਰੀ ਸਿਚੁਏਸ਼ਨ ਕੀ ਹੈ। ਸਿਚੁਏਸ਼ਨ ਮੇਰੀ ਇਹ ਹੈ ਕਿ ਮੈਂ ਤੁਹਾਡੇ ਕੋਲ ਆਇਆ, ਤੁਸੀਂ ਕਿਹਾ ਵੀ ਆਹ ਤੇਲ ਲਾਓ ਤੇ ਇਹਦੇ ਨਾਲ ਤੁਹਾਨੂੰ ਇਹ ਹੋ ਜਾਏਗਾ, ਮੋਟਾ ਹੋ ਜਾਏਗਾ, ਜੋ ਵੀ ਹੋ ਜਾਏਗਾ।
ਹਮ।
ਪਰ ਇਹ ਤਾਂ ਇੰਨਾ ਜ਼ਿਆਦਾ ਹੋ ਗਿਆ, ਇੰਨਾ ਜ਼ਿਆਦਾ ਹੋ ਗਿਆ ਕਿ ਮੈਂ ਤਾਂ ਉਮੀਦ ਹੀ ਨਹੀਂ ਕੀਤੀ ਸੀ ਅਤੇ ਉੱਤੋਂ ਦਰਦ ਹੋਰ ਬਹੁਤ ਜ਼ਿਆਦਾ ਹੋ ਰਿਹਾ। ਤੁਸੀਂ ਇਹੋ ਜਿਹੀ ਕਿਹੜੀ ਦਵਾਈ ਤੁਸੀਂ ਪਾਉਂਦੇ ਹੋ ਇਹਦੇ ਵਿੱਚ ਜਿਸ ਦੇ ਕਰਕੇ ਇਹ ਸਾਰਾ ਜਿਹੜਾ ਸਿਸਟਮ ਹੈ ਖਰਾਬ ਹੋ ਗਿਆ?
ਖਰਾਬ ਨਹੀਂ ਹੋਇਆ ਜੀ, ਇਹ ਸਹੀ ਹੋਇਆ ਹੈਗਾ। ਤੁਹਾਨੂੰ ਖਰਾਬ ਲੱਗਦਾ ਨਾ, ਤੁਹਾਡਾ ਵੀ ਮਤਲਬ।
ਫਿਰ ਐਵੇਂ ਤਾਂ ਕੰਮ ਫਿਰ ਕਿੰਨਾ ਕੁ ਚਿਰ ਚੱਲੂ ਜੀ ਤੁਹਾਡਾ? ਜੇ ਸਾਰਿਆਂ ਦਾ ਹੀ ਆਹੀ ਹਾਲ ਹੋਣ ਲੱਗ ਗਿਆ, ਫਿਰ ਕਿੰਨਾ ਕੁ ਚਿਰ ਇਹ ਕੰਮ ਚੱਲੂ ਤੁਹਾਡਾ?
ਕੋਈ ਨਾ, ਤੁਸੀਂ ਇੱਥੇ ਆ ਜਾਓ, ਤੁਹਾਨੂੰ ਦੇਖ ਲੈਂਦੇ ਹਾਂ ਕੀ ਹੋਇਆ।
ਕਦੋਂ ਤੱਕ ਆਈਏ ਜੀ ਫਿਰ ਅਸੀਂ?
ਅੱਜ ਹੀ ਆ ਜਾਓ।
ਅੱਜ ਹੀ ਆ ਜਾਈਏ?
ਹਾਂਜੀ।
ਵੈਸੇ ਤੁਹਾਡੀ ਉਮਰ ਕਿੰਨੀ ਹੈ ਜੀ ਵੈਸੇ?
ਮੇਰੀ ਉਮਰ ਛੱਡੋ, ਤੁਸੀਂ ਆ ਜਾਓ। ਇੱਥੇ ਆ ਜਾਓਗੇ ਨਾ, ਤੁਹਾਨੂੰ ਦੇਖ ਲਓ ਜੇ ਮੈਨੂੰ, ਮੇਰੀ ਉਮਰ ਕਿੰਨੀ ਆ।
ਨਹੀਂ ਨਹੀਂ, ਉਮਰ ਤਾਂ ਕਿਉਂ ਛੱਡੋ। ਅੱਛਾ ਜੀ। ਉਮਰ ਤਾਂ ਚਲੋ ਕਿੰਨੀ ਹੋਵੇ, ਉਹ ਤਾਂ ਲੈ ਹੀ ਸਕਦੇ ਹੋ ਜਿੰਨਾ ਮੋਟਾ ਹੈਗਾ ਆਪਣੇ ਕੋਲ।
ਉਮਰ ਦਾ ਤਾਂ ਇਹਦੇ ਵਿੱਚ ਕੋਈ ਉਹ ਨਹੀਂ ਹੁੰਦਾ।
ਅੱਛਾ, ਲੈ ਲਓਗੇ ਮਤਲਬ ਫਿਰ?
ਤੁਸੀਂ ਆ ਜਾਓ, ਦੇਖ ਲੈਂਦੇ ਹਾਂ।
ਹੂੰ। ਅੱਛਾ, ਦੇਖ ਲਓਗੇ?
ਤੇ ਮਤਲਬ ਹਾਂ, ਦੇਖ ਲਾਂਗੇ।
ਚਲੋ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਨੰਬਰ ਕਰ ਲਓ ਸੇਵ ਮੇਰਾ, ਆ ਗਿਆ ਫਿਰ।
ਹਾਂਜੀ।
ਠੀਕ ਹੈ ਜੀ, thank you.